ਕੈਨੇਡਾ ਦੇ ਵਿੱਚ ਵੀ ਹੁਣ ਕਿਰਾਏਦਾਰਾਂ ਦੇ ਵੱਲੋਂ ਆਪਣੇ ਮਕਾਨ ਮਾਲਕਾਂ ਦੇ ਘਰ ਦੱਬਣੇ ਸ਼ੁਰੂ ਕਰ ਦਿੱਤੇ ਗਏ ਹਨ। ਕੁਝ ਮਹੀਨੇ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਇੱਕ ਪੰਜਾਬੀ ਵਿਅਕਤੀ ਨਰਿੰਦਰ ਸਿੰਘ ਦਾ ਇੱਕ ਔਰਤ ਦੇ ਵੱਲੋਂ ਘਰ ਦੱਬ ਲਿਆ ਗਿਆ ਸੀ ਅਤੇ ਹੁਣ ਇੱਕ ਹੋਰ ਅਜਿਹਾ ਹੀ ਮਾਮਲਾ ਬਰੈਂਪਟਨ ਤੋਂ ਹੀ ਸਾਹਮਣੇ ਆਇਆ। ਪਿਛਲਾ ਮਾਮਲਾ ਵੀ ਬਰੈਂਪਟਨ ਦਾ ਸੀ। ਇਸ ਮਾਮਲੇ ਦੇ ਵਿੱਚ ਵੀ ਬਰੈਂਪਟਨ ਦੇ ਹੀ ਰਹਿਣ ਵਾਲੇ ਭਾਰਤੀ ਮੂਲ ਦੇ ਵਿਅਕਤੀ ਦਾ ਕੁਝ ਕਿਰਾਏਦਾਰਾਂ ਦੇ ਵੱਲੋਂ ਘਰ ਦੱਬ ਲਿਆ ਗਿਆ ਅਤੇ ਉਹਨਾਂ ਦੇ ਉੱਪਰ $25,000 ਦਾ ਕਿਰਾਏ ਦਾ ਬਕਾਇਆ ਹੈ, ਜੋ ਕਿ ਹੁਣ ਉਹ ਦੇਣ ਤੋਂ ਸਾਫ਼ ਇਨਕਾਰ ਕਰ ਰਹੇ ਹਨ। ਕੀ ਹੈ ਪੂਰਾ ਮਾਮਲਾ, ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਮਹਾਮਾਰੀ ਦੌਰਾਨ ਓਨਟਾਰੀਓ ਦੇ ਲੈਂਡਲਾਰਡ ਐਂਡ ਟੈਨੈਂਟ ਬੋਰਡ ਵਿੱਚ ਵੱਡੇ ਪੱਧਰ ਤੇ ਬਕਾਇਆ ਸੀ ਤੇ ਸੁਣਵਾਈਆਂ ਲਈ ਉਡੀਕ ਸਮੇਂ ਵਿੱਚ 1 ਸਾਲ ਤੱਕ ਦਾ ਸਮਾਂ ਲੱਗ ਰਿਹਾ ਸੀ। ਬੈਕਲੌਗ ਨੂੰ ਸਾਫ਼ ਕਰਨ ਤੋਂ ਬਾਅਦ ਬੋਰਡ ਹੁਣ 3 ਤੋਂ 6 ਮਹੀਨਿਆਂ ਦੇ ਅੰਦਰ ਕੇਸ ਦੀ ਸੁਣਵਾਈ ਕਰ ਸਕਦਾ ਹੈ, ਪਰ ਕੁਝ ਮਕਾਨ ਮਾਲਕਾਂ ਦਾ ਕਹਿਣਾ ਹੈ ਕਿ ਕਿਰਾਏਦਾਰ ਅਜੇ ਵੀ ਸਿਸਟਮ ਦੀ ਦੁਰਵਰਤੋਂ ਕਰ ਰਹੇ ਹਨ। ਬਰੈਂਪਟਨ ਦੇ ਰਹਿਣ ਵਾਲੇ ਮੋਨੀ ਚੰਦ ਲక్ష్ਮੀ ਨਾਰਾਇਣ ਨੇ ਆਪਣੀ ਹੱਡ ਬੀਤੀ CTV news ਨਾਲ ਸਾਂਝੀ ਕਰਦਿਆਂ ਦੱਸਿਆ ਕਿ 5 ਸਾਲ ਪਹਿਲਾਂ ਉਸਨੇ ਆਪਣੇ ਬੱਚਿਆਂ ਦੇ ਰਹਿਣ ਲਈ ਇੱਕ ਘਰ ਖਰੀਦਿਆ ਸੀ, ਪਰ ਉਹ ਉਹਨਾਂ ਦੇ ਰਹਿਣ ਤੋਂ ਪਹਿਲਾਂ ਉਸਨੇ ਘਰ ਨੂੰ ਕੁਝ ਸਾਲਾਂ ਲਈ ਕਿਰਾਏ ਤੇ ਦੇਣ ਦਾ ਫੈਸਲਾ ਕੀਤਾ। ਕਿਰਾਏ ਤੇ ਦੇਣ ਤੋਂ ਬਾਅਦ ਉਸਨੂੰ ਪਿਛਲੇ 4 ਸਾਲਾਂ ਤੋਂ ਮੌਜੂਦਾ ਕਿਰਾਏਦਾਰਾਂ ਨਾਲ ਸਮੱਸਿਆਵਾਂ ਆ ਰਹੀਆਂ ਹਨ ਅਤੇ ਉਹ ਤਿੰਨ ਵਾਰ ਓਨਟਾਰੀਓ ਦੇ ਲੈਂਡਲਾਰਡ ਅਤੇ ਟੈਨੈਂਟ ਬੋਰਡ ਕੋਲ ਉਹਨਾਂ ਨੂੰ ਬੇਦਖਲ ਕਰਨ ਲਈ ਜਾ ਚੁੱਕਿਆ ਹੈ। ਮੋਨੀ ਚੰਦ ਨੇ ਦੱਸਿਆ ਕਿ ਜਦੋਂ ਉਸਨੇ ਆਪਣਾ ਕਿਰਾਇਆ ਮੰਗਿਆ ਤਾਂ ਕਿਰਾਏਦਾਰਾਂ ਨੇ ਕਿਹਾ ਕਿ ਉਹ ਅਦਾਲਤ ਦੇ ਵਿੱਚ ਹਨ। ਮੋਨੀ ਚੰਦ ਦਾਅਵਾ ਕਰਦਾ ਹੈ ਕਿ ਉਸਨੇ ਕਿਰਾਏਦਾਰਾਂ ਤੇ $25,000 ਦਾ ਪਿਛਲਾ ਬਕਾਇਆ ਕਿਰਾਇਆ ਹੈ ਅਤੇ ਉਹ ਮਾਰਗੇਜ, ਪ੍ਰਾਪਰਟੀ ਟੈਕਸ, ਕੁਝ ਉਪਯੋਗਤਾ ਬਿੱਲਾਂ ਦਾ ਭੁਗਤਾਨ ਕਰਨ ਵਿੱਚ ਫਸਿਆ ਹੋਇਆ। ਉਸ ਨੂੰ ਮਾਰਗੇਜ ਦਾ ਭੁਗਤਾਨ ਕਰਨਾ ਜਾਰੀ ਰੱਖਣਾ ਪਵੇਗਾ। ਮਾਰਗੇਜ ਨੂੰ ਜਾਰੀ ਰੱਖਣ ਲਈ ਉਸ ਨੂੰ ਆਪਣੇ RRSP ਵੇਚਣੇ ਪਏ। ਅਦਾਲਤ ਵਿੱਚ ਇੱਕ ਜੱਜ ਨੇ ਕਿਰਾਏਦਾਰਾਂ ਨੂੰ ਕਿਹਾ ਸੀ ਕਿ ਉਹਨਾਂ ਨੂੰ ਜਨਵਰੀ ਦੇ ਵਿੱਚ $5000 ਅਤੇ ਫਰਵਰੀ ਵਿੱਚ $6000 ਮਕਾਨ ਮਾਲਕ ਨੂੰ ਅਦਾ ਕਰਨੇ ਪੈਣਗੇ, ਪਰ ਕਿਰਾਏਦਾਰਾਂ ਨੇ ਇਸ ਨੂੰ ਅਣਡਿੱਠਾ ਕਰ ਦਿੱਤਾ। ਕਿਰਾਏਦਾਰਾਂ ਨੇ CTV news ਦੁਆਰਾ ਕੀਤੇ ਗਏ ਫੋਨ ਕਾਲਸ ਦਾ ਵੀ ਜਵਾਬ ਨਹੀਂ ਦਿੱਤਾ। ਮੋਨੀ ਚੰਦ ਨੇ ਕਿਹਾ ਕਿ ਉਹ ਹੁਣ ਅੱਕ ਗਿਆ ਹੈ ਅਤੇ ਹੁਣ ਮਕਾਨ ਮਾਲਕ ਨਹੀਂ ਬਣਨਾ ਚਾਹੁੰਦਾ। ਉਸਨੇ ਹਾਰ ਮੰਨ ਲਈ ਹੈ ਤੇ ਉਹ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਹੈ। ਮਕਾਨ ਮਾਲਕਾਂ ਲਈ ਇੱਕ ਵਕਾਲਤ ਸਮੂਹ ਓਨਟਾਰੀਓ ਲੈਂਡਲਾਰਡਸ Watch ਨੇ ਕਿਹਾ ਕਿ ਨਿਯਮਾਂ ਦਾ ਸ਼ੋਸ਼ਣ ਕਰਨ ਵਾਲੇ ਕਿਰਾਏਦਾਰਾਂ ਨਾਲ ਨਜਿੱਠਣ ਲਈ ਸਿਸਟਮ ਨੂੰ ਬਦਲਣ ਦੀ ਲੋੜ ਹੈ। ਇਹ ਕਿਰਾਏਦਾਰ ਵੱਡੇ ਪੈਂਤੜੇ ਵਰਤ ਰਹੇ ਹਨ ਕਿਉਂਕਿ ਸਮਾਂ ਔਖਾ ਹੈ ਅਤੇ ਉਹ ਸਿਸਟਮ ਦੀ ਦੁਰਵਰਤੋਂ ਕਰ ਰਹੇ ਹਨ। ਕੋਈ ਵੀ ਕਾਰਨ ਨਹੀਂ ਹੈ ਕਿ ਕੋਈ ਵਿਅਕਤੀ ਕਿਸੇ ਦੀ ਯੂਨਿਟ ਵਿੱਚ ਇੰਨੇ ਲੰਬੇ ਸਮੇਂ ਤੱਕ ਰਹਿ ਸਕੇ ਅਤੇ ਕਿਸੇ ਵੀ ਕਿਸਮ ਦੀ ਭੁਗਤਾਨ ਨਾ ਕਰੇ। ਮਕਾਨ ਮਾਲਕ ਅਤੇ ਕਿਰਾਏਦਾਰ ਬੋਰਡ ਨੇ ਕਿਹਾ ਕਿ ਉਹ ਸੇਵਾ ਸਮਾਂ ਸੀਮਾ ਨੂੰ ਬਿਹਤਰ ਬਣਾਉਣ ਲਈ ਕੰਮ ਕਰ ਰਿਹਾ ਹੈ।
ਪਿਛਲੇ ਸਾਲ ਇਸ ਨੇ 1,05,000 ਤੋਂ ਵੱਧ ਸੁਣਵਾਈਆਂ ਤੈਅ ਕੀਤੀਆਂ ਤੇ ਲਗਭਗ 1 ਲੱਖ ਮਾਮਲਿਆਂ ਦਾ ਨਿਪਟਾਰਾ ਕੀਤਾ, ਜੋ ਕਿ ਇਸ ਦੇ ਇਤਿਹਾਸ ਵਿੱਚ ਇਸ ਦੁਆਰਾ ਨਿਪਟਾਏ ਗਏ ਸਭ ਤੋਂ ਵੱਧ ਮਾਮਲੇ ਹਨ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਤਾਜ਼ਾ ਮਾਮਲਾ ਸਾਹਮਣੇ ਆਇਆ ਮੋਨੀ ਚੰਦ ਲక్ష్ਮੀ ਨਾਰਾਇਣ ਦਾ, ਉਹਨਾਂ ਦੇ ਮਾਮਲੇ ਦੀ ਕਦੋਂ ਸੁਣਵਾਈ ਹੋਵੇਗੀ। Bureau report, Hamdard TV.